ਫਗਵਾੜਾ ਸ਼ਹਿਰ ਦੇ ਵਿੱਚ ਨਹੀਂ ਰੁਕ ਰਹੀਆਂ ਚੋਰੀ ਦੀਆਂ ਵਾਰਦਾਤਾਂ, ਚੋਰਾਂ ਦੇ ਹੋਏ ਹੌਸਲੇ ਬੁਲੰਦ। ਮੁੜ ਤੋਂ ਪੁਲਿਸ ਤੇ ਖੜੇ ਹੋ ਰਹੇ ਨੇ ਵੱਡੇ ਵੱਡੇ ਸਵਾਲ। ਤਾਂ ਦੱਸ ਦਈਏ ਕਿ ਫਗਵਾੜਾ ਸ਼ਹਿਰ ਦੇ ਵਿੱਚ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਜਾ ਰਹੇ ਨੇ। ਦਿਨ ਬ ਦਿਨ ਲੁੱਟ ਖੋਹ ਤੇ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਨਜ਼ਰ ਆ ਰਹੀਆਂ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਫਗਵਾੜਾ ਸ਼ਹਿਰ ਦੇ ਵਿੱਚ ਸਾਹਮਣੇ ਸਿਵਲ ਹਸਪਤਾਲ ਦੇ ਮੈਡੀਕਲ ਸਟੋਰ ਦੀਆਂ ਦੋ ਦੁਕਾਨਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਜਾਣਕਾਰੀ ਅਨੁਸਾਰ ਦੋਵੇਂ ਦੁਕਾਨਾਂ ਤੇ ਬੇਖੌਫ ਚੋਰ ਹਜ਼ਾਰਾਂ ਰੁਪਏ ਦੀ ਨਕਦੀ ਲੈ ਕੇ ਫਰਾਰ ਹੋ ਚੁੱਕੇ ਹਨ। ਇੰਨਾ ਹੀ ਨਹੀਂ ਬਲਕਿ ਤੁਹਾਨੂੰ ਦੱਸ ਦਈਏ ਕਿ ਆਏ ਦਿਨ ਫਗਵਾੜੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ। ਉੱਥੇ ਹੀ ਦੱਸਿਆ ਜਾ ਰਿਹਾ ਹੈ ਕਿ ਤਕਰੀਬਨ 4 ਵਜੇ ਦੇ ਕਰੀਬ ਉਹਨਾਂ ਨੂੰ ਕਿਸੇ ਰਾਹਗੀਰ ਦਾ ਫੋਨ ਆਉਂਦਾ ਹੈ। ਮਾਲਕ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਸ ਦੇ ਸ਼ਟਰ ਜਿਹੜੇ ਨੇ ਖੁੱਲੇ ਹੋਏ ਹਨ। ਜਦ ਉਸ ਤੋਂ ਪੁੱਛਿਆ ਜਾਂਦਾ ਹੈ ਤੇ ਘੱਟੋ ਘੱਟ 17,000 ਤੋਂ 18,000 ਰੁਪਏ ਦੀ ਨਕਦੀ ਲੈ ਕੇ ਚੋਰ ਫਰਾਰ ਹੋ ਚੁੱਕੇ ਹਨ। ਤੇ ਇਸ ਤੋਂ ਇਲਾਵਾ ਹੋਰ ਇਸ ਮਾਲਕ ਨੇ ਕੀ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਸਰ, ਕੀ ਨਾਮ ਆਪਣਾ?
ਹਾਂਜੀ, ਮੇਰਾ ਨਾਮ ਰਜੇਸ਼ ਕੁਮਾਰ ਹੈ ਜੀ। ਮੈਂ ਭਾਰਤ ਮੈਡੀਕਲ ਹਾਲ ਚਾਹਲ ਨਗਰ ਦਵਾਈਆਂ ਦੀ ਦੁਕਾਨ ਕਰਦਾ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ ਜਿਹੜਾ?
ਮਾਮਲਾ ਜੀ, ਸਵੇਰੇ 3:30 ਦੇ 4 ਦੇ ਵਿੱਚ ਵਿੱਚ ਚਾਰ ਬੰਦੇ ਆਏ ਆ ਜੀ, ਗੱਡੀ 'ਚ ਸੀਗੇ ਅਤੇ ਉਹਨਾਂ ਨੇ ਪਹਿਲਾਂ ਤਾਂ ਬਾਲਾ ਜੀ ਮੈਡੀਕਲ ਹਾਲ ਨਾਲ ਦੀ ਦੁਕਾਨ ਆ, ਉਹਦਾ ਸ਼ਟਰ ਚੱਕਿਆ ਅਤੇ ਉਹ ਸ਼ਟਰ ਚੱਕ ਕੇ ਗੱਲਾ ਗੁੱਲਾ ਪੱਟਿਆ, ਏਸੀ ਵਗੈਰਾ ਵੀ ਮੇਰੇ ਖਿਆਲ ਉਹਨਾਂ ਦਾ ਪੱਟਿਆ, ਸਾਰਾ ਕੁਛ ਲੈ ਗਏ। ਫਿਰ ਉਹਨਾਂ ਦਾ ਸ਼ਟਰ ਬੰਦ ਕਰਕੇ ਮੈਂ ਭਾਰਤ ਮੈਡੀਕਲ ਹਾਲ 'ਚ ਆਏ, ਉਹਨਾਂ ਨੇ ਸ਼ਟਰ ਚੱਕਿਆ ਅਤੇ ਮੇਰਾ ਗੱਲਾ ਭੰਨਿਆ, ਕੈਮਰੇ ਭੰਨੇ, ਉਹਦੇ 'ਚੋਂ ਗੱਲੇ 'ਚ 17-18 ਹਜ਼ਾਰ ਰੁਪਇਆ ਸੀ, ਉਹ ਲੈ ਗਏ। ਅਤੇ ਉਸ ਤੋਂ ਬਾਅਦ ਕੈਮਰੇ ਸਾਰੇ ਭੰਨ ਗਏ, ਗੱਲਾ ਭੰਨ ਗਏ, ਮੇਰਾ ਕਾਫੀ ਨੁਕਸਾਨ ਕਰ ਗਏ।
ਸਰ, ਇਹ ਆਪਾਂ ਨੂੰ ਕਿੰਨੇ ਕੁ ਵਜੇ ਇਤਲਾਹ ਮਿਲੀ ਆ?
4 ਵਜੇ ਪੂਰੇ ਜੀ। ਕੋਈ ਰਾਹਗੀਰੀ ਚਾਰ ਜਾ ਰਹੇ ਸੀਗੇ, ਉਹਨਾਂ ਨੇ ਦੇਖਿਆ ਵੀ ਮੇਰਾ ਨੰਬਰ ਬਾਹਰ ਬੋਰਡ 'ਤੇ ਲਿਖਿਆ ਸੀ, ਉਹਨਾਂ ਨੇ ਮੈਨੂੰ ਫੋਨ ਕੀਤਾ ਵੀ ਤੁਹਾਡੀ ਦੁਕਾਨ ਦਾ ਸ਼ਟਰ ਚੱਕਿਆ ਵਾ, ਚੋਰ ਤਾਂ ਅਸੀਂ ਦਬਕਾ ਮਾਰਿਆ, ਉਹ ਨੱਠ ਗਏ, ਪਰ ਹੁਣ ਅੰਦਰ ਕੀ ਕੀ ਸਮਾਨ ਲਗਾਏ ਆ, ਹੋਰ ਨਾ ਨੁਕਸਾਨ ਤੁਹਾਡਾ ਕਰ ਜਾਣ, ਤੁਸੀਂ ਫਟਾਫਟ ਆ ਜਾਓ। ਅਸੀਂ 4 ਕੁ ਵਜੇ ਪਤਾ ਲੱਗਿਆ ਜੀ।
ਕਿੰਨੇ ਕੁ ਵਜੇ ਪਤਾ ਲੱਗਾ ਆਪਾਂ ਨੂੰ? ਹਾਂਜੀ, ਅਤੇ ਕਿੰਨੇ ਵਿਅਕਤੀ ਸੀਗੇ ਜਿਹੜੇ?
ਉਹ ਤਾਂ ਕਹਿੰਦੇ ਚਾਰ ਜੀ, ਆਪਾਂ ਤਾਂ ਅੱਖੀਂ ਦੇਖੇ ਨਹੀਂ ਜੀ।
ਕੋਈ ਕੈਮਰੇ ਕੂਮਰੇ 'ਚ ਆਏ ਆ?
ਕੈਮਰੇ 'ਚ ਆਏ ਆ, DVR ਇਹਨਾਂ ਦਾ ਤਾਂ DVR ਵੀ ਲੈ ਗਏ, ਮੇਰਾ DVR ਬਚਿਆ ਵਾ, ਪਰ ਉਹ ਉਹਦੇ ਤਾਰਾਂ ਤੂਰਾਂ ਕੈਮਰੇ ਤੋੜਨ ਕਰਕੇ ਉਹ DVR short ਹੋ ਗਿਆ, ਉਹਦੇ ਵਿੱਚ ਪਿਕਚਰ ਰੁਕ ਰੁਕ ਕੇ ਆਉਂਦੀ ਮੋਬਾਈਲ 'ਚ, ਅਤੇ ਹੁਣ DVR 'ਚੋਂ ਉਹ ਕਹਿੰਦੇ ਅਸੀਂ ਆ ਕੇ ਕੱਢ ਦਿੰਦੇ ਹਾਂ ਤੁਹਾਨੂੰ।
ਅਤੇ ਸਰ, ਪੁਲਿਸ ਕੰਪਲੇਂਟ ਕੀਤੀ ਸੀ?
ਹਾਂਜੀ, ਪੁਲਿਸ ਕੰਪਲੇਂਟ ਕੀਤੀ, ਪੁਲਿਸ ਆ ਕੇ ਸਾਰੀ ਰਿਪੋਰਟ ਲਿਖ ਕੇ ਲੈ ਗਈ।
ਜਿੱਦਾਂ ਸ਼ਹਿਰ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ ਵਾ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਬਹੁਤ ਜੀ। ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਜੀ, ਹੁਣ ਜੋ ਹੋਣਾ ਸੀ ਹੋ ਗਿਆ, ਉਹ ਤਾਂ ਮਤਲਬ ਕੋਈ ਸੇਫ ਹੀ ਹੈ ਨਹੀਂ। ਹੁਣ ਘਰ ਜਾਂਦੇ ਹਾਂ ਅਸੀਂ 12 ਤੇ 13 ਘੰਟੇ ਦੀ ਡਿਊਟੀਆਂ ਕਰਕੇ, ਸਾਨੂੰ ਹੁਣ ਇਹੀ ਪਰੇਸ਼ਾਨੀ ਲੱਗੀ ਰਹਿੰਦੀ। ਮੇਰੇ ਤੀਜੀ ਵਾਰ ਚੋਰੀ ਹੋ ਗਈ।
ਤੇ ਇਹ ਤਿਉਹਾਰ ਦਾ ਦਿਨ ਆ, ਸ਼ਿਵਰਾਤਰੀ ਦਾ ਦਿਨ ਆ, ਬੰਦੇ ਦਾ ਮੂਡ ਕਿੱਦਾਂ ਦਾ ਨਹੀਂ ਕਿੱਦਾਂ ਦਾ, ਕਿੰਨਾ ਖਰਾਬ ਹੁੰਦਾ ਜੀ। ਜੇ ਮੇਨ ਰੋਡ 'ਤੇ ਹੀ ਅਸੀਂ ਸੇਫ ਹੈ ਨਹੀਂ ਤੇ ਗਲੀ ਮੁਹੱਲਿਆਂ 'ਚ ਕੀ ਸੇਫ ਹੋਵਾਂਗੇ?
ਭਾਜੀ, ਮੇਰਾ ਨਾਮ ਹੈਪੀ ਹੈ ਜੀ।
ਹਾਂਜੀ, ਕੀ ਮਾਮਲਾ ਕੀ ਹੈ ਜਿਹੜਾ ਅੱਜ?
ਭਾਜੀ, ਮੇਰੀ ਦੁਕਾਨ ਹੈਗੀ ਜੀ ਸਿਵਲ ਹਸਪਤਾਲ ਸਾਹਮਣੇ ਬਾਲਾ ਜੀ ਮੈਡੀਕੋਸ, ਤੇ ਸਵੇਰੇ 4 ਕੁ ਵਜੇ ਭਾਈ ਸਾਡੀ ਦੁਕਾਨ ਦੇ ਸਾਰੇ ਸ਼ਟਰ ਪੱਟੇ ਹੋਏ ਸੀਗੇ, ਕੈਮਰੇ ਵਗੈਰਾ ਸਾਰੇ ਲਾ ਕੇ, DVR ਲਾ ਕੇ ਲੈ ਗਏ, ਤੇ ਕੁਛ ਮੇਰੇ ਗੱਲੇ 'ਚ ਕੈਸ਼ ਪਿਆ ਸੀ 15,000 ਰੁਪਈਆ, ਨਾ ਵਿੱਚ ਪਰਚੀਆਂ ਪੁਰਚੀਆਂ ਸੀ ਨਾਲ ਹੀ, ਤੇ ਕੁਛ ਇੰਪੋਰਟਡ ਮੈਡੀਸਿਨ ਸੀਗੀਆਂ। ਉਹ ਸਾਰੀਆਂ ਜਦੋਂ ਮੈਂ ਆਇਆ ਸਭ ਕੁਝ ਗੱਲਾ ਗੁੱਲਾ ਪੱਟਿਆ ਸੀ, ਸਭ ਕੁਝ, ਕੁਛ ਵੀ ਹੈ ਨਹੀਂ ਸੀਗਾ। DVR ਵੀ ਨਾਲ ਹੀ ਲੈ ਗਏ, ਕੈਮਰੇ ਆਹ ਸਾਰੇ ਕੈਮਰੇ ਕੁਮਰੇ ਪੱਟ ਕੇ ਲੈ ਗਏ ਨਾਲ।
ਅਤੇ ਆਪਾਂ ਨੂੰ ਕਿੱਦਾਂ ਪਤਾ ਲੱਗਾ ਚੋਰੀ ਦਾ?
ਭਾਈ ਸਵੇਰੇ 4 ਵਜੇ ਸਾਡੇ ਗੁਆਂਢੀ ਹੈਗੇ ਭਾਰਤ ਮੈਡੀਕਲ ਹਾਲ, ਇਹਨਾਂ ਦੀ ਵੀ ਦੁਕਾਨ ਦੇ ਸ਼ਟਰ ਪੱਟ ਹੋਏ। ਉਹ ਨਿਹੰਗ ਸਿੰਘ ਜਾਂਦੇ ਪਏ ਸੀਗੇ ਤੇ ਉਹਨਾਂ ਨੇ ਸਾਨੂੰ ਨਾ ਇਹਨਾਂ ਦੀ ਦੁਕਾਨ ਦੇ ਬਾਹਰ ਫੋਨ ਨੰਬਰ ਲਿਖਿਆ ਹੋਇਆ ਆ ਵੀ ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ ਤੇ ਅਸੀਂ ਫਿਰ ਆਏ, ਇਹਨਾਂ ਨੇ ਫਿਰ ਮੈਨੂੰ ਫੋਨ ਕੀਤਾ ਤੇ ਆ ਕੇ ਫਿਰ ਦੇਖਿਆ ਵੀ ਸਾਡੀ ਦੁਕਾਨ ਤੇ ਆਹ ਕੰਮ ਆ।
ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਪੁਲਿਸ ਕੰਪਲੇਂਟ ਭਾਈ ਉਸੇ ਵੇਲੇ ਅਸੀਂ ਕੰਟਰੋਲ ਰੂਮ 'ਚ ਫੋਨ ਕਰ ਦਿੱਤਾ ਸੀਗਾ ਜੀ, ਤੇ PCR ਵਾਲੇ ਤੇ ਇੱਕ ਇੰਸਪੈਕਟਰ ਸਾਹਿਬ ਹੋਰ ਆਏ ਸੀਗੇ ਸਵੇਰੇ 6 ਕੁ ਵਜੇ ਲਾ ਕੇ, ਉਹਨਾਂ ਨੇ ਸਾਰੀ ਕੰਪਲੇਂਟ ਕੰਪਲੂਟ ਤਾਂ ਉਹਨਾਂ ਨੂੰ ਲਿਖਾਤੀ ਆ। ਬਾਕੀ ਤਾਂ ਦੇਖੋ।
ਕੋਈ CCTV ਕੈਮਰੇ 'ਚ ਆਇਆ ਹੋਵੇ?
CCTV ਭਾਈ ਲਾ ਕੇ ਹੀ ਲੈ ਗਏ, CCTV ਲਾ ਕੇ ਲੈ ਗਏ, DVR ਵੀ ਨਾਲ ਹੀ ਲੈ ਗਏ, ਸਾਰੇ ਕੈਮਰੇ ਵਗੈਰਾ ਨਾਲ ਹੀ ਲੈ ਗਏ।
ਜਿੱਦਾਂ ਸ਼ਹਿਰ ਦੇ ਵਿੱਚ, ਪਿੰਡਾਂ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਬਹੁਤ ਵੱਧ ਰਹੀਆਂ ਵਾ, ਕਿੱਥੇ ਕੁ ਮਤਲਬ ਕਿ ਕਮਜ਼ੋਰੀ ਹੈ ਪ੍ਰਸ਼ਾਸਨ ਦੀ?
ਭਾਜੀ, ਤੁਸੀਂ ਇਹ ਦੇਖ ਲਓ ਵੀ ਸਾਡੀ ਦੁਕਾਨ ਸਿਵਲ ਹਸਪਤਾਲ ਦੇ ਸਾਹਮਣੇ ਆ, 10 ਮਿੰਟ ਖੜ੍ਹ ਕੇ ਦੇਖੋ, ਘੱਟੋ ਘੱਟੋ ਘੱਟ 20 ਗੱਡੀਆਂ 10 ਮਿੰਟਾਂ 'ਚ ਲੰਘ ਜਾਣੀਆਂ। ਜੇ ਇੱਥੇ ਚੋਰੀ ਹੋ ਸਕਦੀ ਆ ਤੇ ਉਹ ਆਮ ਬੰਦਾ ਤਾਂ ਉੱਦਾਂ ਹੀ ਸੇਫ ਨਹੀਂ ਹੈਗਾ ਜੀ। ਗੱਲ ਇਹ ਹੈ ਨਾ, ਇੱਥੇ ਚੋਰੀ ਉਹ ਤਾਂ ਕਿਤੇ ਵੀ ਹੋ ਸਕਦੀ ਹੈ, ਕੋਈ ਏਡੀ ਵੱਡੀ ਗੱਲ ਨਹੀਂ ਹੈ ਜੀ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।